ਰਾਜ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਗੁਰੂ ਰੂਪ ਖਾਲਸਾ ਜੀ। ਆਪਾਂ ਸਾਹਿਬ ਬਾਬਾ ਫਤਿਹ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਗਾਥਾ ਕਹਿਣ ਲੱਗੇ ਹਾਂ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਬਾਬਾ ਫਤਿਹ ਸਿੰਘ ਤੇ, ਉਹ ਗਾਥਾ ਆਪਾਂ ਸਰਵਣ ਕਰੀਏ। ਖਾਲਸਾ ਜੀ, 500 ਪਠਾਣ ਸੀ, ਪੰਜ ਉਹਨਾਂ ਦੇ ਜਥੇਦਾਰ ਸੀ, 100 100 ਬੰਦੇ ਦਾ ਇੱਕ ਮੁਖੀ, 100 ਬੰਦੇ ਦਾ ਜਥੇਦਾਰ। ਉਹ 500 ਪਠਾਣ ਨੌਕਰੀ ਕਰਦੇ ਸੀ ਔਰੰਗਜ਼ੇਬ ਬਾਦਸ਼ਾਹ ਦੀ। ਉਹ ਕਿਸੇ ਕਾਰਨ ਕੋਈ ਉਹਨਾਂ ਕੋਲ ਗਲਤੀ ਹੋ ਗਈ ਤੇ ਬਾਦਸ਼ਾਹ ਨੌਕਰੀ ਤੋਂ ਖਾਰਜ ਕਰਤਾ। ਇਹ ਲਿਖਤਾ ਵੀ ਜਿੱਥੋਂ ਤਾਈਂ ਮੇਰਾ ਰਾਜ ਆ, ਇਹਨਾਂ ਨੂੰ ਕੋਈ ਨੌਕਰ ਨਾ ਰੱਖੇ। ਉਹਨਾਂ ਦੇ ਪਰਿਵਾਰ ਭੁੱਖੇ ਮਰਨ ਲੱਗੇ, ਦੁਖੀ ਹੋਏ। ਉਹਨਾਂ ਨੇ ਬੁੱਧੂ ਸ਼ਾਹ ਨੂੰ ਬੇਨਤੀ ਕੀਤੀ। ਬੁੱਧੂ ਸ਼ਾਹ ਪੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੇਵਕ ਹੋਏ ਆ ਕਿ ਸਾਨੂੰ ਮਹਾਰਾਜ ਕਲਗੀਧਰ ਜੀ ਦੀ ਫੌਜ ਵਿੱਚ ਭਰਤੀ ਕਰਾ ਦਿਓ। ਔਰੰਗਜ਼ੇਬ ਬਾਦਸ਼ਾਹ ਨੇ ਸਾਨੂੰ ਕੱਢ ਦਿੱਤਾ, ਨੌਕਰੀਓਂ ਖਾਰਜ ਕਰਤਾ। ਉਹ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੜੇ ਪਿਆਰੇ ਸੇਵਕ ਆ। ਉਹਨਾਂ ਨੇ ਕਲਗੀਧਰ ਪਿਤਾ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਇਹ 500 ਪਠਾਣ ਆ, ਔਰੰਗਜ਼ੇਬ ਨੇ ਇਹਨਾਂ ਨੂੰ ਨੌਕਰੀ ਤੋਂ ਖਾਰਜ ਕਰਤਾ ਤੇ ਮਹਾਰਾਜ ਤੁਸੀਂ ਆਪਣੀ ਫੌਜ 'ਚ ਭਰਤੀ ਕਰ ਲਓ। ਸਤਿਗੁਰੂ ਦਿਆਲੂ ਆ। ਸਤਿਗੁਰੂ ਜੀ ਨੇ ਬੁੱਧੂ ਸ਼ਾਹ ਪੀਰ ਦੀ ਬੇਨਤੀ ਪ੍ਰਵਾਨ ਕਰਕੇ ਤੇ ਉਹ 500 ਪਠਾਣ ਨੌਕਰ ਰੱਖ ਲਿਆ। 500 ਜਵਾਨ ਤੇ ਪੰਜ ਉਹਨਾਂ ਦੇ ਜਥੇਦਾਰ। ਉਹ ਜਥੇਦਾਰ ਨੂੰ ਜਰਨੈਲ ਵਾਲੀ ਤਨਖਾਹ ਲਾਤੀ, 500 ਪਠਾਣਾਂ ਨੂੰ ਸਿਪਾਹੀਆਂ ਵਾਲੀ ਤਨਖਾਹ ਲਾਤੀ। ਤਨਖਾਹ ਤੇ ਰੱਖ ਲਏ ਮਹਾਰਾਜ, ਨਾਂ ਪਤਾ ਲਿਖ ਲਿਆ। ਉਹਨਾਂ ਨੂੰ ਮਹਾਰਾਜ ਨੇ ਘੋੜੇ ਦੇ ਦਿੱਤੇ, ਸ਼ਸਤਰ ਦੇ ਦਿੱਤੇ, ਆਪਣੀ ਫੌਜ ਵਿੱਚ ਭਰਤੀ ਕਰ ਲਏ। ਜਦੋਂ ਉਹ ਇਸ਼ਨਾਨ ਪਾਣੀ ਕਰਕੇ ਤਿਆਰ ਬਰ ਤਿਆਰ ਹੋ ਕੇ ਹੱਥਾਂ ਵਿੱਚ ਸ਼ਸਤਰ ਲੈ ਕੇ ਮਹਾਰਾਜ ਦਰਬਾਰ 'ਚ ਮੱਥਾ ਟੇਕਣ ਆਉਂਦੇ ਤੇ ਸਾਰੀ ਸੰਗਤ ਉਹਨਾਂ ਵੱਲ ਹੀ ਦੇਖੀ ਜਾਂਦੀ। ਉਹ ਜਵਾਨ ਬਹੁਤ ਵੱਡੇ ਵੱਡੇ ਸੀ।
7-7, 8-8 ਫੁੱਟ 9 ਉੱਚੇ ਜਵਾਨ, ਬੜੇ ਭਾਰੇ ਸਰੀਰ, ਚਾਦਰਾਂ ਧੂੰਵੀਆਂ ਛੱਡਦੇ, ਪੱਗ ਮਾਇਆ ਲਾ ਕੇ ਬੰਨ੍ਹਦੇ, ਇੱਕ ਸੰਭਲਾ ਇੱਧਰ ਨੂੰ ਛੱਡਦੇ, ਇੱਕ ਸੰਭਲਾ ਤਾਂਹ ਨੂੰ। ਤੇ ਜਦੋਂ 500 ਪਠਾਣ ਮਹਾਰਾਜ ਦਰਸ਼ਨ ਕਰਨ ਆਉਂਦੇ, ਮੱਥਾ ਟੇਕਣ ਆਉਂਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਤੇ ਸਾਰੀ ਸੰਗਤ ਉਹਨਾਂ ਵੱਲ ਦੇਖਣ ਲੱਗ ਜਾਂਦੀ। ਕਿਉਂ? ਜਵਾਨ ਬੜੇ, ਸਰੀਰ ਬੜੇ ਭਾਰੇ। ਮਹਾਰਾਜ ਵਿਚਾਰਿਆ ਵੀ ਸੰਗਤ ਦਾ ਮਾਨ ਇਹਨਾਂ ਵੱਲੋਂ ਤੋੜ ਕੇ ਗੁਰੂ ਘਰ ਨਾਲ ਜੋੜੀਏ। ਤੇ ਮਹਾਰਾਜ ਦਸਮ ਪਾਤਸ਼ਾਹ ਜੀ ਜਿੱਥੇ ਤਖਤ ਕੇਸਗੜ੍ਹ ਸਾਹਿਬ ਆ, ਉਸ ਸਥਾਨ ਤੇ ਦੀਵਾਨ ਸਜਾ ਕੇ ਮਹਾਰਾਜ ਜੀ ਬੈਠੇ ਆ। ਬੜਾ ਸੰਗਤ ਦਾ ਇਕੱਠ ਆ। ਬਾਬਾ ਫਤਿਹ ਸਿੰਘ ਜੀ ਵੀ ਮਹਾਰਾਜ ਕਲਗੀਧਰ ਦੇ ਪਾਸ ਬੈਠੇ ਆ ਤਖਤ ਤੇ। ਬਾਬਾ ਹਿੰਮਤ ਸਿੰਘ ਜੀ ਉਹ ਖਿਡਾਉਂਦੇ ਹੁੰਦੇ ਸੀ ਸਾਹਿਬਜ਼ਾਦਿਆਂ ਨੂੰ। ਕਿਉਂ? ਬਾਬਾ ਫਤਿਹ ਸਿੰਘ ਜੀ 2 ਸਾਲ ਦੀ ਉਮਰ ਸੀ ਜਦੋਂ ਉਹਨਾਂ ਦੇ ਮਾਤਾ ਜੀ ਸੱਚਖੰਡ ਨੂੰ ਚਲੇ ਗਏ, ਚੜ੍ਹਾਈ ਕਰ ਗਏ। ਤੇ ਦਾਦੀ ਮਾਂ ਨੇ ਪਾਲੇ ਸੀ। ਤੇ ਗੁਰੂ ਕੇ ਸਿੰਘ ਹੀ ਖਿਡਾਉਂਦੇ ਹੁੰਦੇ ਸੀ ਸਾਹਿਬਜ਼ਾਦਿਆਂ ਨੂੰ। ਤੇ ਉਹ ਬਾਬਾ ਹਿੰਮਤ ਸਿੰਘ ਜੀ ਖਿਡਾਉਂਦੇ ਹੁੰਦੇ ਸੀ ਫਤਿਹ ਸਿੰਘ ਨੂੰ। ਉਹ ਬਾਬਾ ਹਿੰਮਤ ਸਿੰਘ ਜੀ ਮਹਾਰਾਜ ਦੇ ਪਾਸ ਬੈਠੇ ਆ, ਬਾਬਾ ਫਤਿਹ ਸਿੰਘ ਜੀ ਵੀ ਪਾਸ ਬੈਠੇ ਆ ਤਖਤ ਕੇਸਗੜ੍ਹ ਵਾਲੇ ਸਥਾਨ ਤੇ। ਤੇ ਮਹਾਰਾਜ ਕਲਗੀਧਰ ਜੀ ਨੇ ਹੁਕਮ ਲਾਇਆ, ਫਤਿਹ ਸਿੰਘ ਜੀ, ਤੁਸੀਂ ਅਕਾਲ ਪੁਰਖ ਦਾ ਸਰੂਪ ਹੋ ਕੇ ਸੰਗਤ ਨੂੰ ਦਰਸ਼ਨ ਦਿਓ। ਬਾਬਾ ਫਤਿਹ ਸਿੰਘ ਨੇ ਸਤ ਵਚਨ ਕਹਿ ਤਾ, ਸਤ ਵਚਨ ਗੁਰਦੇਵ ਜੀ। ਤੇ ਬਾਬਾ ਫਤਿਹ ਸਿੰਘ ਜੀ ਬਾਬਾ ਹਿੰਮਤ ਸਿੰਘ ਨੂੰ ਨਾਲ ਲੈ ਕੇ ਦੀਵਾਨ ਚੋਂ ਉੱਠ ਕੇ ਬਾਹਰ ਆ ਗਏ। ਜਾਂ ਦੀਵਾਨ ਚੋਂ ਬਾਹਰ ਆਏ, ਇੰਨੇ ਚਿਰ ਨੂੰ ਸਾਹਿਬ ਅਜੀਤ ਸਿੰਘ ਜੀ ਆ ਗਏ ਦੀਵਾਨ ਵਿੱਚ, ਮਹਾਰਾਜ ਦੇ ਦੀਵਾਨ ਵਿੱਚ ਬੈਠਣ ਵਾਸਤੇ। ਤੇ ਬਾਬੇ ਫਤਿਹ ਸਿੰਘ ਨੂੰ ਮਿਲੇ ਸਾਹਿਬ ਅਜੀਤ ਸਿੰਘ, ਕਹਿੰਦੇ, ਫਤਿਹ ਸਿੰਘ ਜੀ ਕਿੱਧਰ ਚਲੇ? ਉਹਨਾਂ ਸਾਰੀ ਕਥਾ ਸੁਣਾਈ ਵੀ ਕਲਗੀਧਰ ਜੀ ਨੇ ਹੁਕਮ ਕੀਤਾ ਵੀ ਅਕਾਲ ਪੁਰਖ ਦਾ ਸਰੂਪ ਹੋ ਕੇ ਸੰਗਤ ਨੂੰ ਦਰਸ਼ਨ ਦਿਓ। ਤੇ ਸਾਹਿਬ ਅਜੀਤ ਸਿੰਘ ਕਹਿੰਦੇ ਵੀ ਅਕਾਲ ਪੁਰਖ ਕਿਹੜਾ ਕਿਸੇ ਨੇ ਦੇਖਿਆ, ਤੁਸੀਂ ਕਿੱਦਾਂ ਅਕਾਲ ਪੁਰਖ ਦਾ ਸਰੂਪ ਹੋ ਕੇ ਸੰਗਤ ਨੂੰ ਦਰਸ਼ਨ ਦਿਓਗੇ? ਬਾਬਾ ਫਤਿਹ ਸਿੰਘ ਉਮਰ ਵਿੱਚ ਭਾਵੇਂ ਛੋਟੇ ਆ, ਪਰ ਹੈ ਮਹਾਨ ਸ਼ਕਤੀ ਆ। ਕਹਿਣ ਲੱਗੇ, ਵੀਰ ਜੀ, ਹੇ ਵੱਡੇ ਭਰਾਤਾ ਜੀ, ਗੁਰੂ ਕੇ ਸਿੱਖ ਦਾ ਕੰਮ ਆ ਵੀ ਗੁਰੂ ਸਾਹਿਬ ਦਾ ਹੁਕਮ ਮੰਨੇ, ਤੇ ਗੁਰੂ ਸਾਹਿਬ ਨੇ ਹੁਕਮ ਕੀਤਾ ਤੇ ਅਸੀਂ ਸਤ ਵਚਨ ਕਹਿ ਤਾ। ਹੁਣ ਅੱਗੇ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਉਹ ਆਪਣਾ ਸਰੂਪ ਬਖਸ਼ ਦੇਣਗੇ। ਬਾਬਾ ਅਜੀਤ ਸਿੰਘ ਕਹਿੰਦੇ, ਚੰਗਾ ਫਤਿਹ ਸਿੰਘ, ਜਿੱਦਾਂ ਤੁਹਾਡੀ ਖੁਸ਼ੀ ਕਰੋ।
ਸਾਹਿਬ ਅਜੀਤ ਸਿੰਘ ਜੀ ਦੀਵਾਨ ਵਿੱਚ ਆ ਗਏ ਆ, ਮਹਾਰਾਜ ਦੇ ਪਾਸ ਆ ਕੇ ਤਖਤ ਦੇ ਪਾਸ ਬੈਠ ਗਏ ਆ ਮਹਾਰਾਜ ਦੇ। ਬਾਬਾ ਫਤਿਹ ਸਿੰਘ ਜੀ ਬਾਬੇ ਹਿੰਮਤ ਸਿੰਘ ਨੂੰ ਨਾਲ ਲੈ ਕੇ, ਛੋਟੇ ਛੋਟੇ ਆਪਣੇ ਹਾਣੀ ਜਿਹੜੇ ਬੱਚੇ ਸੀ ਉਹਨਾਂ ਨੂੰ ਨਾਲ ਲੈ ਕੇ, ਜਿੱਥੇ ਗੁਰਦੁਆਰਾ ਦਮਾਲਗੜ੍ਹ ਆ ਸ੍ਰੀ ਅਨੰਦਪੁਰ ਸਾਹਿਬ, ਉਹ ਦਮਾਲਗੜ੍ਹ ਸਥਾਨ 'ਤੇ ਕੋਈ ਵਸੋਂ ਨਹੀਂ ਹੁੰਦੀ, ਉੱਦਾਂ ਉੱਚੀ ਪਹਾੜੀ ਸੀ। ਉਹ ਪਹਾੜੀ 'ਤੇ ਜਾ ਕੇ ਬਾਬਾ ਫਤਿਹ ਸਿੰਘ ਜੀ ਨੇ ਬਾਬਾ ਹਿੰਮਤ ਸਿੰਘ ਜੀ ਨਾਲ ਆ, ਛੋਟੇ ਛੋਟੇ ਬਾਬੇ ਫਤਿਹ ਸਿੰਘ ਦੇ ਹਾਣੀ ਬਾਲਕ ਨਾਲ ਆ, ਉੱਥੇ ਜਾ ਕੇ ਬਾਬਾ ਫਤਿਹ ਸਿੰਘ ਨੇ ਅਰਦਾਸ ਕੀਤੀ ਆ ਪਰਮਾਤਮਾ ਦੇ ਚਰਨਾਂ 'ਚ, ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਆਪਣਾ ਸਰੂਪ ਬਖਸ਼ੋ, ਸਤਿਗੁਰੂ ਜੀ ਦਾ ਹੁਕਮ ਆ। ਤੇ ਜਦੋਂ ਅਰਦਾਸ ਕਰਕੇ ਧਰਤੀ 'ਤੇ ਮੱਥਾ ਟੇਕਿਆ, ਇੰਨੇ ਚਿਰ ਨੂੰ ਪਾਲਕੀ ਆ ਗਈ ਸੱਚਖੰਡ 'ਚੋਂ। ਸ਼ਹੀਦ ਸਿੰਘ ਪਾਲਕੀ ਲੈ ਕੇ ਆਏ ਆ। ਸ਼ਹੀਦ ਸਿੰਘ ਕਿਹੜੇ ਕਿਸੇ ਨੂੰ ਦਿਖਦੇ ਆ, ਉਹ ਤੇ ਲੋਪ ਆ। ਉਹ ਪਾਲਕੀ ਆਣ ਉਤਰੀ ਆ ਬਾਬਾ ਜੀ ਦੇ ਅੱਗੇ। ਜਦੋਂ ਬਾਬਾ ਜੀ ਨਮਸਕਾਰ ਕਰਕੇ ਸਿਰ ਤਾਂਹ ਚੁੱਕਿਆ ਤੇ ਦੇਖਿਆ ਕਿ ਪਾਲਕੀ ਸਾਹਿਬ ਦਾ ਦਰਸ਼ਨ ਹੋਇਆ। ਪਾਲਕੀ ਸਾਹਿਬ 'ਤੇ ਨੀਲਾ ਪੋਸ਼ਾਕਾ ਚਾਰ ਚੁਫੇਰੇ। ਉਹ ਛੋਟੀ ਪਾਲਕੀ ਆ, ਜਿਸ ਤਰ੍ਹਾਂ ਜਦੋਂ ਨਗਰ ਕੀਰਤਨ ਹੁੰਦੇ ਹੁੰਦੇ ਸੀ ਨਗਰਾਂ 'ਚ, ਤੇ ਉਹ ਚਾਰ ਸਿੱਖ ਉਹ ਪਾਲਕੀ ਨੂੰ ਚੁੱਕ ਕੇ ਖੜਦੇ ਸੀ। ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੁੰਦਾ ਸੀ। ਹੁਣ ਤਾਂ ਭਲਾ ਪਾਲਕੀਆਂ ਵੱਡੀਆਂ ਬਣ ਗਈਆਂ।
ਹਾਂਜੀ।
ਹੁਣ ਤਾਂ ਉਹ ਡਿਜ਼ਾਈਨ ਹੀ ਬਦਲ ਗਏ।
ਹਾਂਜੀ।
ਪਹਿਲੇ ਜਦੋਂ ਫਤਿਹਗੜ੍ਹ ਸਾਹਿਬ ਪਾਲਕੀ ਨਿਕਲਦੀ, ਉਦੋਂ ਵੀ ਉਹ ਛੋਟੀ ਪਾਲਕੀ ਹੁੰਦੀ ਸੀ।
ਜੀ।
ਪਟਿਆਲੇ ਵਾਲਾ ਰਾਜਾ, ਨਾਭੇ ਵਾਲਾ ਰਾਜਾ, ਜੀਂਦ ਵਾਲਾ ਰਾਜਾ, ਫਰੀਦਕੋਟੀਆ ਰਾਜਾ, ਇਹ ਚਾਰੇ ਰਾਜੇ ਆ ਕੇ ਉਹ ਪਾਲਕੀ ਨੂੰ ਮੋਢਾ ਡਾਹੁੰਦੇ ਸੀ।
ਸਤਿਗੁਰੂ।
ਤੇ ਬੁੱਢੇ ਦਲ ਦਾ ਜਿਹੜਾ ਜਥੇਦਾਰ ਹੋਵੇ, ਸ਼੍ਰੋਮਣੀ ਹੋਵੇ, ਉਹ ਅਰਦਾਸ ਕਰਦੇ ਸੀ। ਬੁੱਢੇ ਦਲ ਦੇ ਜਥੇਦਾਰ ਦੇ ਹੱਥ ਵਿੱਚ ਚੌਰ ਹੁੰਦਾ ਸੀ। ਬੁੱਢੇ ਦਲ ਦੇ ਜਥੇਦਾਰ ਦੀ ਰਹਿਨੁਮਾਈ ਹੇਠ ਹੀ ਪਾਲਕੀ ਪਰਿਕਰਮਾ ਹੁੰਦੀ ਸੀ ਪਹਿਲੇ ਸਮੇਂ 'ਚ। ਉਹ ਪਾਲਕੀ ਆਣ ਉਤਰੀ, ਉਹ 'ਚ ਬਾਣਾ ਆ ਗਿਆ, ਅਕਾਲ ਪੁਰਖ ਨੇ ਆਪਣਾ ਬਾਣਾ ਭੇਜਤਾ। ਤੇ ਬਾਬਾ ਫਤਿਹ ਸਿੰਘ ਨੇ ਪਾਲਕੀ ਨੂੰ ਨਮਸਕਾਰ ਕੀਤੀ ਆ, ਪਰਿਕਰਮਾ ਕੀਤੀਆਂ। ਉਹ ਪਾਲਕੀ ਚਾਰ ਚੁਫੇਰਿਓਂ ਉਹਦੇ ਪਰਦਾ ਸੀ ਨੀਲੇ ਰੰਗ ਦਾ। ਤੇ ਬਾਬਾ ਫਤਿਹ ਸਿੰਘ ਨੇ ਪਾਸ ਬੈਠ ਕੇ ਪਾਲਕੀ ਦੇ ਜਦੋਂ ਪਰਦਾ ਚੁੱਕਿਆ, ਉਹਦੇ ਵਿੱਚ ਨੀਲੇ ਦਸਤਾਰੇ, ਨੀਲੇ ਚੋਲੇ, ਨੀਲੇ ਕਮਰ ਕਸੇ, ਨੀਲੇ ਚਾਦਰੇ, ਢਾਲਾਂ ਤਲਵਾਰਾਂ, ਤੀਰ ਕਮਾਨ, ਦੁਮਾਲੇ ਵਾਲੇ ਸ਼ਸਤਰ, ਚੱਕਰ, ਚੰਦ ਤੋੜੇ।
ਤੇ ਬਾਬਾ ਜੀ ਨੇ, ਬਾਬਾ ਫ਼ਤਿਹ ਸਿੰਘ ਨੇ ਪਾਲਕੀ ਸਾਹਿਬ ਦੇ ਕੋਲ ਬੈਠ ਕੇ ਤੇ ਦੁਮਾਲਾ ਸਜਾਇਆ। ਉਹ ਸ਼ਹੀਦਾਂ ਸਿੰਘਾਂ ਨੇ ਸਜਾਇਆ। ਜਿਹੜੇ ਸ਼ਹੀਦ ਸਿੰਘ ਪਾਲਕੀ ਲੈ ਕੇ ਆਏ, ਸੱਚਖੰਡ ਚੋਂ ਬਾਣਾ ਲੈ ਕੇ ਆਏ, ਅਕਾਲ ਪੁਰਖ ਦਾ ਸਰੂਪ ਲੈ ਕੇ ਆਏ ਆ, ਉਹਨਾਂ ਸਜਾਇਆ। ਦੁਮਾਲਾ ਕਿੰਨਾ ਉੱਚਾ ਸਜਾਇਆ? 45 ਫੁੱਟ।
ਬਹਿ ਜਾਓ ਭਾਜੀ, ਬਹਿਣਾ।
45 ਫੁੱਟ ਦੁਮਾਲਾ ਸਜਾਇਆ। ਖਾਲਸਾ ਜੀ, 45 ਫੁੱਟ ਉੱਚਾ ਦੁਮਾਲਾ ਸਜਾਇਆ ਬਾਬਾ ਫ਼ਤਿਹ ਸਿੰਘ ਨੇ, ਫਰਲੇ ਵਾਲਾ ਦੁਮਾਲਾ। ਜੇ ਕੋਈ ਇਸ ਗੱਲ ਤੇ ਸ਼ੰਕਾ ਕਰੇ ਵੀ ਬਾਬਾ ਫ਼ਤਿਹ ਸਿੰਘ ਤੇ ਜੇ ਛੋਟੇ ਜਿਹੇ ਬਾਲਕ ਸੀ ਤੇ ਛੋਟੀਆਂ ਛੋਟੀਆਂ ਬਾਹਾਂ ਸੀ, ਛੋਟੇ ਛੋਟੇ ਹੱਥ ਸੀ, ਉਹਨਾਂ ਨੇ ਐਡਾ ਦੁਮਾਲਾ ਕਿੱਦਾਂ ਸਜਾ ਲਿਆ? ਸ਼ੰਕਾਵਾਦੀ ਜੇ ਸ਼ੰਕਾ ਕਰੇ, ਉਹਦੇ ਵਾਸਤੇ ਜਵਾਬ ਆ ਵੀ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਹੋਏ ਬਾਬਾ ਸ੍ਰੀ ਚੰਦ ਜੀ। ਇੱਕ ਦਿਨ ਬਾਬਾ ਲਖਮੀ ਚੰਦ ਸ਼ਿਕਾਰ ਖੇਡ ਕੇ ਆਏ ਤੇ ਸਹਿ ਮਾਰੇ ਆ, ਸਹਿ ਰੱਸੀ 'ਚ ਬੰਨ੍ਹ ਕੇ ਘੋੜੇ ਦੇ ਇੱਧਰ ਲਟਕਾਏ ਆ, ਪਾਸਿਆਂ ਲਟਕਾਏ ਆ। ਬਾਬਾ ਸ੍ਰੀ ਚੰਦ ਜੀ ਅੱਗੇ ਮਿਲੇ, ਕਹਿਣ ਲੱਗੇ, ਵੀਰ ਜੀ, ਤੁਸੀਂ ਜੀਆਂ ਨੂੰ ਮਾਰਦੇ, ਤੁਹਾਨੂੰ ਲੇਖਾ ਦੇਣਾ ਪੈਣਾ। ਕਹਿੰਦੇ, ਜੀ ਸੱਤ ਬਚਨ। ਆਪਣੇ ਘਰੇ ਚਲੇ ਗਏ। ਘਰ ਵਾਲੀ ਨੂੰ ਆਖਿਆ, ਤੁਸੀਂ ਤਿਆਰ ਹੋ ਜਾਓ। ਉਹ ਵੀ ਤਿਆਰ ਹੋ ਗਏ। ਘੋੜਾ ਅੱਗੇ ਹੀ ਤਿਆਰ ਸੀ। ਬਾਬਾ ਲਖਮੀ ਚੰਦ ਜੀ ਇਸ਼ਨਾਨ ਕਰਕੇ ਬਸਤਰ ਪਹਿਨ ਕੇ ਤੇ ਘੋੜੇ ਤੇ ਸਵਾਰ ਹੋ ਗਏ ਤੇ ਆਪਣੇ ਘਰ ਵਾਲੀ ਨੂੰ ਮਗਰ ਬਹਾ ਲਿਆ, ਆਪਣੇ ਬੱਚੇ ਨੂੰ ਅੱਗੇ ਬਹਾ ਲਿਆ ਤੇ ਘੋੜੇ ਤੇ ਸਵਾਰ ਹੋ ਕੇ ਬਾਬੇ ਸ੍ਰੀ ਚੰਦ ਨੂੰ ਕਹਿੰਦੇ, ਬਾਬਾ, ਅਸੀਂ ਤੈਨੂੰ ਲੇਖਾ ਦੇਣ ਚੱਲੇ ਆਂ ਸੱਚਖੰਡ ਨੂੰ। ਜਿਉਂ ਘੋੜਾ ਉਡਾਇਆ, ਆਕਾਸ਼ ਨੂੰ ਉਡਾ ਤਾ। ਬਾਬੇ ਸ੍ਰੀ ਚੰਦ ਨੇ ਵਿਚਾਰਿਆ, ਮੈਂ ਤਾਂ ਗ੍ਰਹਿਸਤੀ ਨਹੀਂ ਗਾ, ਇਹੋ ਗ੍ਰਹਿਸਤੀ ਸੀਗੇ, ਇਹ ਸੱਚਖੰਡ ਨੂੰ ਚੱਲ ਚੱਲੇ, ਇਹਨਾਂ ਹੁਣ ਆਉਣਾ ਨਹੀਂ ਵਾਪਸ, ਤੇ ਬਾਬੇ ਨਾਨਕ ਦਾ ਅੱਗੇ ਅੰਸ ਬੰਸ ਕਿੱਦਾਂ ਵਧੇਗਾ? ਇਹ ਵਿਚਾਰ ਕਰਦਿਆਂ ਨੂੰ ਘੋੜਾ ਬੜੀ ਦੂਰ ਚਲੇ ਗਿਆ ਤੇ ਬਾਬੇ ਸ੍ਰੀ ਚੰਦ ਨੇ ਲੰਮੀ